ਲੋ ਜੀ, ਸਾਰੇ ਜਣਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ Dhillon Farm house ਤੇ ਮੈਂ ਉਮੀਦ ਰੱਖਦੀ ਹਾਂ ਕਿ ਤੁਹਾਨੂੰ ਸਾਰੇ ਜਾਣੇ ਤੁਸੀਂ ਵਧੀਆ ਹੋਵੋਗੇ। ਤੇ ਆਪਾਂ ਅੱਜ ਦਾ ਕਰ ਰਹੇ ਹਾਂ ਵਲੌਗ ਸਟਾਰਟ ਸਵੇਰੇ ਸਵੇਰੇ। ਕੱਲ੍ਹ ਨਾ ਮੂਲੀਆਂ ਪੱਟ ਕੇ ਲੈ ਕੇ ਆਂਦੀਆਂ ਸੀ ਉਹ ਸਾਹਮਣੇ ਉਹਨਾਂ ਦਾ ਘਰ ਆ, ਆਪਣੇ ਗੁਆਂਢੀਆਂ ਦਾ। ਹੁਣ ਇਹਨਾਂ ਦੀ ਆਪਾਂ ਬਣਾਵਾਂਗੇ ਰੋਟੀਆਂ। ਅੰਦਰਲਾ ਕੰਮ ਆਪਾਂ ਸਾਰਾ ਨਿਬੇੜ ਲਿਆ ਹੈ। ਤੇ ਕੱਲ੍ਹ ਦਾ ਵਲੌਗ ਬਹੁਤ ਵਧੀਆ ਹੋਊਗਾ। ਕੱਲ੍ਹ ਨੂੰ ਆਪਾਂ ਜਾਵਾਂਗੇ ਉੱਥੇ, ਆਪਣਾ ਫਰਜ਼ ਸੇਵਾ ਸੁਸਾਇਟੀ, ਉਹਨਾਂ ਦੇ ਪਾਠ ਰਖਾਇਆ ਹੋਇਆ। ਤੁਸੀਂ ਜੇ ਸਵੇਰੇ ਗਏ ਸੀ, ਵੀਡੀਓ ਨਹੀਂ ਬਣਾ ਕੇ ਲੈ ਕੇ ਆਏ?
ਨਾ ਮੈਂ ਪੁੱਛਿਆ ਨਾ ਵੀਡੀਓ ਦੇ ਕੋਈ ਫਰਕ ਨਹੀਂ ਕਰਨਾ, ਜਿੰਨੀ ਮਰਜ਼ੀ ਬਣਾਓ।
ਪੁੱਛ ਲਿਆ ਸੀ। ਚੱਲ ਵਧੀਆ।
ਚਾਹ ਨਹੀਂ ਪੀਤੀ?
ਚੱਕ ਕੇ ਬਾਹਰ।
ਕੀ ਕਰਨਾ? ਇੰਨੀ ਭਾਰੀਆਂ ਬਣਾਉਣੇ ਕਿਉਂ ਹੁੰਦੇ ਹੋ ਫਿਰ?
ਆ ਸਾਰੇ ਪਾਣੀ ਨੂੰ ਮੈਂ ਕਿੰਨੀਆਂ ਪਾਣੀਆਂ ਨੇ?
ਮੈਨੂੰ ਕੀ ਪਤਾ ਕਿੰਨੇ ਕੁ ਪਾਉਣੇ ਆ, ਕਿੰਨੇ ਬੰਦੇ ਆਉਂਦੇ ਆ, ਉਹ ਹਿਸਾਬ ਨਾਲ ਪਾ ਲੈ।
ਆਪਾਂ ਤਾਂ ਹੁਣ ਬੰਦੇ ਹੀ ਥੋੜੇ ਆ, ਬਹੁਤ ਹੈ ਹਨਾ।
ਉੱਪਰੋਂ ਸਾਫ਼ ਕਰਿਆ ਹੋਇਆ ਇਹ
ਹੂੰ, ਇਹ ਤਾਂ ਰੋਜ਼ ਹੀ ਕੱਪੜੇ ਪੈਂਦੇ ਨੇ। ਆ ਭਰਦੇ ਇਹ ਤਾਂ ਪਰਾਂ ਰੱਖਿਓ। ਹਾਂ, ਇਹ ਤੋਂ ਪਰਾਂ।
ਛੋਟੀ ਛੋਟੀਆਂ ਮੂਲੀਆਂ।
ਹਾਂ, ਪਰਾਂ ਸਾਫ ਆ ਤਾਂ ਇਹਦਾ ਗਿੱਲਾ ਇਹ ਪਰਲੀ ਸਾਈਡ ਕਰ।
ਇਹਨਾਂ ਨੂੰ ਪਹਿਲਾਂ ਧੋਵਾਂ ਹਨਾ।
ਹਾਂ,
ਆਪ ਵੀ ਮੈਂ ਹੁਣੇ ਰੱਖਿਆ, ਉਹਨਾਂ ਨੂੰ ਧੋਂਦੀ ਆ, ਫਿਰ ਸੁੱਕ ਜਾਣਗੇ ਇਹ। ਮੈਨੂੰ ਚਾਰਨੀ ਫੜਾ, ਚਾਰਨੀ ਫੜਾਇਓ ਜੀ।
ਕਿਹੜੀ ਚਾਰ ਨੇ?
ਉਹ ਪਈ ਹੈ ਇਹਨਾਂ ਵਿੱਚ। ਇਹਨਾਂ ਨੂੰ ਬਸ ਅੱਜ ਅੱਜ ਸਾਡੀ ਸਲਾਹ ਉਹ ਵੀ ਹੈ ਸਾਗ ਬਣਾਉਣ ਦੀ।
ਨਾ
ਬਣਾ
ਲਓ ਚਲ ਲਓ ਗਾਈਡ, ਤੁਹਾਨੂੰ ਮੈਂ ਇੱਕ ਹੋਰ ਪੰਛੀ ਦਿਖਾਈਏ। ਆ ਦਿਖਦਾ ਹੋਊਗਾ ਸਾਨੂੰ ਸ਼ਾਇਦ। ਇਹ ਆਹ ਦੇ ਬੈਠਾ ਇਹ ਕਿੱਥੇ ਕਿੱਥੇ ਮੇਰੀ ਉਂਗਲੀ ਕਿੱਥੇ ਗਈ? ਆਹ ਦੇ,
ਆਈਆ।
ਮੈਂ ਜ਼ੂਮ ਕਰਕੇ ਦਿਖਾਉਂਦਾ ਤੁਹਾਨੂੰ।
ਹੈਂ, ਘੋੜਾ।
ਕਿੱਥੇ ਆ?
ਉਹਦੇ ਉੱਤੇ ਖੜਾ ਘੋੜਾ, ਉਹ ਘੋੜਾ ਕਹਿੰਦੇ।
ਕਬੂਤਰ।
ਕਿੱਥੇ ਆ? ਮੈਂ ਤਾਂ
ਇਹ ਬੋਲਦੇ ਮੈਨੂੰ ਤਾਂ ਵਧੀਆ ਨਹੀਂ ਲੱਗਦੇ ਹੁੰਦੇ, ਬਾਕੀ ਆਪਣੀ ਆਪਣੀ ਸਮਝ ਆ।
ਕਿਹੜਾ ਘੋੜਾ?
ਤੇਰਾ ਸੇਰਾ ਚੜੂਗਾ ਘੋੜਾ।
ਮਾਮੀ ਤਾਂ ਕਹਿ ਰਹੇ ਨੇ ਕਿਹੜਾ ਉਹ, ਮੈਂ ਤਾਂ ਦੱਸਦਾ ਨਹੀਂ ਜਾਣਦੀ।
ਕਬੂਤਰ ਕਿਹੜਾ ਹੁੰਦਾ?
ਕਬੂਤਰ ਆ,
ਕਬੂਤਰਾ ਨਹੀਂ, ਕਬੂਤਰ
ਕਬੂਤਰ,
ਕਹਿੰਦੀ ਕਬੂਤਰਾ।
ਕਬੂਤਰ ਆ, ਮਤਲਬ ਕਬੂਤਰ ਆ। ਇਹ ਲਾਏ ਮੈंने ਪਿੱਛੇ ਦੋ ਵਾਰ। ਲੋ ਜੀ, ਸਾਡੇ ਸਵੇਰੇ ਸਵੇਰੇ ਦੇਖੋ ਕਿੰਨਾ ਗਾਹ ਪੈਂਦਾ।
ਤਾਂ ਸਵੇਰਾ ਦੇਖੋ ਗਾਈ ਕਿੰਨਾ ਸੂਰਜ ਚੜਿਆ। ਲੈ ਲੱਜ ਜਿੱਡਾ ਲੱਜ ਜਿੱਡਾ ਲੱਡ ਜਿੱਡਾ ਸੂਰਜ ਚੜਿਆ ਜੇ ਕਹਿੰਦੇ ਸਵੇਰਾ।
ਮੈਂ ਹੀ ਠਾਲ ਕੇ ਲੈ ਕੇ ਆਈ ਹਾਂ ਤੁਹਾਨੂੰ ਮਸਾਂ, ਉਹ ਵੀ ਮੈਂ ਹੀ ਠਾਲ ਕੇ ਲੈ ਕੇ ਆਈ ਹਾਂ ਮਸਾਂ, ਉਹ ਵੀ ਫਿਰ ਮੰਮਾ ਨੇ ਕਿਹਾ, ਕਹਿੰਦੇ ਉੱਠ ਖੜੋ, ਵੀਡੀਓ ਬਣਾਉਣੀ ਆ।
ਤੂੰ ਤਾਂ ਸੁੱਤੇ ਹੀ ਪਈ ਤੀ ਗਾਈ। ਜਦ ਤਾਂ ਇਹ ਸੁੱਤੀ ਪਈ ਜੀ, ਜਾਂ ਮੈਂ ਪਾਲ ਸਿੰਘ ਖਰੋੜ ਦੇ ਉੱਥੇ ਅਖੰਡ ਪਾਠ ਆਰੰਭ ਕਰਾਇਆ ਹੋਇਆ, ਆਪਣਾ ਦਰਸ਼ਨ ਕਰਕੇ ਆਇਆ ਮਹਾਰਾਜ ਦੇ।
ਹਾਂ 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 ਹਾਂ।
ਇਹ ਸੁੱਤੀ ਪਈ ਤੀ। ਵੱਜੇ ਹੋਏ ਕਿੰਨੇ ਤੀ? ਕਿੰਨੇ ਵਜੇ ਤੀ ਨਹੀਂ ਤੂੰ ਦੱਸੇ
ਕੋਈ ਵੀ ਬੰਦੇ ਨੂੰ ਨੀਂਦ ਆਉਂਦੀ ਹੈ ਫਿਰ।
ਗਏ ਜੇ ਸਾਢੇ ਛੇ ਤੋਂ ਘੱਟ ਉੱਠਦੀ ਹੋ ਨਹੀਂ, ਸੱਤ ਵਜੇ ਜਾਂ ਜਾਂ ਇਹ ਤੇ ਛਤਰੀ ਲੱਗ ਜਾਂਦੀ ਆ, ਫੇਰ ਉੱਠਦੀ ਆ।
ਮੇਰੀ ਗੱਲ ਸੁਣੋ, ਸੱਤ ਵਜੇ ਉੱਠ ਕੇ ਬਈ ਫੇਰ ਸਾਰੀਆਂ ਹੀ ਉੱਠਦੇ ਨੇ, ਹੁਣ ਤਾਂ ਕਿਹੜਾ ਟਾਈਮ ਆ, ਪਹਿਲਾਂ ਪੰਜ ਵਜੇ ਉੱਠ ਦਿੱਤੀ ਮੈਂ।
ਸਾਰਿਆਂ ਦਾ ਕੀ ਆ ਫਿਰ, ਤੇਰਾ ਤੇ ਸਾਰੀਆਂ 'ਚ ਕੀ ਫਰਕ ਹੋਇਆ?
ਨਾਲੇ ਆਪਾਂ ਕਹਿੰਦੇ ਦੁਨੀਆ ਨਾਲ ਚੱਲਣਾ ਪੈਂਦਾ, ਫਿਰ ਉਹੀ ਉਹੀ ਚੱਲਣਾ ਪੈਂਦਾ।
ਦੁਨੀਆ ਨਾਲ ਸਾਰੀਆਂ ਗੱਲਾਂ ਦੁਨੀਆ ਨਾਲ ਵੀ ਨਹੀਂ ਹੁੰਦੀਆਂ, ਕੁਛ ਆਪਣੀਆਂ ਵੀ ਕਰ ਲਓ। ਲੈ ਬਾਈ ਦੇਖੋ ਹੁਣ ਹੁਣ ਉਹ ਲੈ, ਇਹਦੇ ਨਾਲ ਨਹੀਂ ਛਿੱਲੀਆਂ, ਉਹ ਲੈ ਕੱਦੂ ਕਸ ਉਹ ਦੂਆ।
ਫਿਰ ਕੀ ਹੋ ਗਿਆ? ਕਿਆ ਕੱਦੂਕਸ? ਹਾਂਜੀ, ਹਾਂ ਹਾਂ, ਆ ਗਿਆ ਜੀ।
ਹਾਂ, ਨਾਲੇ ਥੋੜੀ ਬਿਲਕ ਜ਼ਿਆਦਾ ਲਾ ਦੀ, ਨਹੀਂ ਕੜੱਤਣ ਜੀ ਰਹੂ।
ਕਿਉਂ
ਇਹਨੂੰ ਬਾਲੇ ਨਹੀਂ।
ਹੈ? ਕਿਉਂ ਮਾਰਦੀ ਤੂੰ?
ਕਿਉਂ ਮੂਲੇ ਨੂੰ ਬਾਲ ਦਿੰਦੇ ਨੇ।
ਹਾਂ, ਏ ਤੂੰ ਨੀਚੇ ਫਿਰੀ ਜੰਨੀ ਆ।
ਲਓ ਜੀ, ਇੱਥੇ ਲਾਏ ਤੀ ਫੁੱਲ ਆਪਾਂ ਨੇ ਬੂਟੇ ਲਿਆ ਕੇ। ਜਦ ਵੀ ਕੋਈ ਬੂਟਾ ਆਪਾਂ ਦੂਏ ਥਾਂ ਤੋਂ ਦੂਏ ਥਾਂ ਲਾ ਲੈਂਦੇ ਹਾਂ, ਬਹੁਤ ਹੌਲੀ ਹੌਲੀ ਹੁੰਦਾ ਉਹ, ਹੌਲੀ ਹੌਲੀ ਚੱਲਦਾ। ਸਾਰਿਆਂ ਦਾ ਇੱਕਣੇ, ਜਿਵੇਂ ਆਪਾਂ ਇੱਕ ਜਗ੍ਹਾ ਤੋਂ ਦੂਈ ਜਗ੍ਹਾ 'ਤੇ ਸ਼ਿਫਟ ਹੋਈਏ, ਬਹੁਤ ਹੌਲੀ ਹੌਲੀ ਪੈਰ ਲੱਗਦੇ ਨੇ। ਸਾਰੇ ਚੀਜ਼ਾਂ ਦੀ ਇਹੀ ਗੱਲ ਆ। ਜੀ ਇੱਥੇ ਤੇ ਡੀਲਾ ਮੈਂ ਦਵਾਈ ਜੀ ਪਾਤੀ ਪਾਣੀ ਦੇ ਕੇ, ਉਹ ਕਹਿੰਦਾ ਮਹੀਨਾ ਦੋ ਮਹੀਨੇ ਨਹੀਂ ਕੁਛ ਇੱਥੇ ਕਰਨਾ ਹੈਗਾ। ਉਹ ਦੇਖੋ ਭਿੰਡੀਆਂ ਹੀ ਤਾਂ ਸੁੱਕ ਗਈਆਂ, ਉੱਥੇ ਭਿੰਡੀਆਂ ਹੀ ਤੀਆਂ ਉੱਥੇ। ਡੀਲਾ ਹੀ ਮੈਨੂੰ ਮਰਿਆ ਜਿਹਾ ਲੱਗਦਾ। ਆਪਣੀ ਹਲਦੀ ਉਹ ਪਰਲੇ ਪਾਸੇ ਕਣਕ ਬੀਜਤੀ ਤੀ, ਉਹ ਵੀ ਜੰਮੀ ਆਈ ਸੋਹਣੀ। ਚਲੋ ਬਾਕੀ ਫਿਰ ਦੇਖਦੇ ਹਾਂ ਮੂਲੀਆਂ ਵਾਲੀਆਂ ਰੋਟੀਆਂ ਕਦ ਬਣਦੀਆਂ ਨੇ। ਲਓ ਜੀ ਗੱਲ ਆਪਾਂ ਜਾ ਕੇ ਆਉਣਾ ਇਹਨਾਂ ਨੇ ਪੂਪੂ ਉਹਨਾਂ ਦੇ, ਮਾੜਾ ਜਿਹਾ ਸੀਂਖ ਲਾ ਕੇ ਆਈਏ। ਪੂਪੂ ਮੇਰਾ, ਹੋਰ ਕੌਣ ਆ ਹੁਣ ਇੱਥੇ?
ਕੋਈ ਵੀ ਨਹੀਂ ਹੈਗਾ।
ਸਰਪੰਚ ਨਹੀਂ
ਉਹ ਉੱਪਰ ਸਮਝਦੀ
ਫੇਰ ਤਾਂ ਨੀ ਗੱਲ ਬਣਨੀ।
ਕੀ ਬਣਾਇਆ
ਕੌਣ ਸਵਈਆ ਸੁੱਤੀ?
ਪੋਪੋ?
ਕਿਉਂ?
ਕਾਹਨੂੰ ਪਈ ਆ ਸੁੱਤੀ, ਸਕੂਲ ਗਈ ਆ।
ਉਹ ਤਾਂ ਸਕੂਲ ਵੀ ਗਈ।
ਲੋ ਜੀ, ਹੁਣ ਮੈਂਨੇ ਕਰਨ ਲੱਗ ਗਈ, ਰੋਟੀਆਂ ਪਕਾਉਣ ਲੱਗ ਗਈ। ਇਹ ਨਾ ਮੂਲੀਆਂ ਉਰੇ ਲੜਦੀਆਂ ਨੇ ਹਨਾ।
ਇਹ ਤਾਂ ਲੜਨ ਲੱਗ ਜਾਂਦਾ ਪਾਣੀ ਦਾ।
ਹਾਂਜੀ, ਮੈਂ ਵੀ ਦੇਖ ਮੈਂ ਕਿਵੇਂ ਕਿਵੇਂ ਲੜਨ ਲੱਗਿਆ ਹੋਇਆ।
ਉਹ ਮਸ਼ੀਨ 'ਚ ਭਰਤਾ ਤਾਂ ਉਹਦਾ ਮੂੰਹ ਜਾਂ ਵੀ ਉੱਥੇ ਕਿਹੜਾ ਟੋਕਾ ਕਰਨਾ ਆਪਾਂ ਨੇ।
ਉਹ ਮਾਮਾ ਜੀ ਨੇ ਰੱਖੇ ਸੀ ਤੇ ਫਿਰ ਮੈਂ ਉੱਥੇ ਉਹ ਉਹ ਕੱਟ ਕੇ ਉੱਥੇ ਹੀ ਕਰਤਾ।
ਰੱਖਿਆ ਤਾਂ ਹੈਗਾ ਤੀ, ਆਪ ਵੀ ਦਿਮਾਗ ਲਾਓ।
ਹਾਂ, ਬਸ ਉਹ ਦਿਮਾਗ ਹੀ ਨਹੀਂ ਰਿਹਾ ਹੈਗਾ ਵੀ ਮੈਂ ਤਾਂ ਬੇਇੱਜ਼ਤੀ ਆਪਾਂ ਦੀ।
ਮਸ਼ੀਨ ਤਾਂ ਉਹ
ਉਹ ਨਾ ਉੱਥੇ ਉਹ ਬਾਲਟੀ ਪਈ ਹੈ ਕਾਲੀ ਜੀ, ਫਿਰ ਉਹ ਚ ਕਰ ਦਾਂਗੇ।
ਯਾਰ ਡੋਲੂ ਦਾ ਉਹ ਕਾਹਦੇ ਲੈ ਕੇ ਆਉਣਾ?
ਕਿ ਮਾਮਾ ਲੈ ਕੇ ਆ ਰਹੇ ਨਹੀਂ ਜਾ ਕੇ ਉਹ।
ਡੋਲੂ ਕਿੱਥੇ ਰੱਖਤਾ?
ਲੋ ਜੀ, ਸਲਾਹ ਤਾਂ ਸਾਡੀ ਸੀਗੀ ਵੀ ਬਾਹਰ ਬਣਾਵਾਂਗੇ ਹਨਾ, ਤਵੀ ਵੀ ਧੋ ਲਈ ਵੀ, ਸਾਰਾ ਕੁਝ ਕਰ ਲਿਆ ਸੀ। ਫਿਰ ਨਾ ਇੱਕ ਟਾਈਮ ਜ਼ਿਆਦਾ ਹੋ ਗਿਆ, ਇੱਕ ਸਾਡੀ ਸਲਾਹ ਹੋਰ ਹੋ ਗਈ ਵੀ ਸ਼ਾਇਦ ਸਾਗ ਧਰ ਲਈਏ। ਇੱਕ ਕੰਮ ਹੋਰ ਵੀ ਅੱਜ ਕੰਮ ਬਹੁਤ ਨੇ, ਇੱਕ ਸੂਟ ਸਿਉਣਾ ਮੈਨੇ ਤੇ ਉਹ ਵੀ ਸੂਟ ਸਿਉਣਾ ਜ਼ਰੂਰੀ ਜ਼ਰੂਰੀ ਹੈ ਮੇਰੇ ਲਈ ਹਨਾ।
ਹਾਂ। ਸ਼ਾਮ ਨੂੰ ਸ਼ਾਮ ਨੂੰ ਦੇਖਾਂਗੇ ਨਾ।
ਸ਼ਾਮ ਨੂੰ ਧਰ ਲਾਂਗੇ, ਸਵੇਰੇ ਕੱਲ੍ਹ ਨੂੰ ਰਿੱਝ ਜੂਗਾ ਉਹ। ਉਹ ਠੀਕ ਆ ਸਾਗ ਤਿੰਨ ਕੁ ਵਜੇ ਮੈਂ ਤੋੜਨ ਵਗ ਜੂੰਗੀ।
ਮੈਂ ਤਾਂ ਗੋਭੀ ਬਣਾਉਣਾ ਅੱਜ ਸ਼ਾਮ ਨੂੰ।
ਕਦੋਂ? ਅੱਜ ਸ਼ਾਮ ਨੂੰ ਠੀਕ ਹੈ। ਬਸ ਫਿਰ ਅੱਜ ਸ਼ਾਮ ਨੂੰ ਆਪਾਂ ਗੋਭੀ ਬਣਾ ਲਾਂਗੇ, ਨਾਲੇ ਸਾਗ ਕਰ ਲਾਂਗੇ। ਸੋ ਤਾਂ ਕਰਕੇ ਫਿਰ ਮੈਂ ਕਿਹਾ ਵੀ ਚੱਲ ਅੰਦਰੇ ਲਾ ਲੈਂਦੇ ਆ, ਵੀ ਫੇਰ ਕਦੇ ਬਾਹਰ ਲਾ ਲਾਂਗੇ। ਬਾਕੀ ਟਾਈਮ ਵੀ ਹੋ ਗਿਆ, ਥੋੜ੍ਹੇ ਲੇਟ ਹੋ ਗਏ ਸੀ ਅੱਜ।
ਮੈਂ ਲੈਣ ਚੱਲਿਆ ਦਹੀਂ।
ਮਸਾਂ
ਮਸਾਂ ਤੇਰਾ ਸਿਰ।
ਉੱਥੇ ਉੱਥੇ ਮੈਂਸ ਖੜੀ ਆ।
ਮਸਾਂ।
ਮੈਂ ਇਸ ਨਹੀਂ ਦੋਤੀ ਆ।
ਤੇ ਬਾਕੀ ਵਲੌਗਸ ਨੂੰ ਅਖੀਰ ਤੱਕ ਜ਼ਰੂਰ ਦੇਖਿਆ ਕਰੋ। ਜਿਵੇਂ ਤੁਸੀਂ ਸਾਡੀ ਪਿਛਲੀ ਵੀਡੀਓਜ਼ ਨੂੰ ਪਿਆਰ ਦਿੱਤਾ, ਉਵੇਂ ਸਾਡੀਆਂ ਹੁਣ ਅਗਲੀਆਂ ਵਲੌਗਸ ਆਉਣਗੇ, ਉਹਨਾਂ ਨੂੰ ਵੀ ਐਵੇਂ ਪਿਆਰ ਦਿੰਦੇ ਰਹੋ। ਬਾਕੀ ਜ਼ਰੂਰ ਕਰੋ, ਠੀਕ ਹੈ ਜੀ। ਮਤਲਬ ਇੱਕ ਦੋ ਵੀਡੀਓ ਬਹੁਤ ਵਧੀਆ ਚੱਲ ਪੈਂਦੀ ਹੈ, ਫੇਰ ਡਾਊਨ ਵਿਊ ਹੋ ਜਾਂਦੇ ਨੇ। ਪਲੀਜ਼ ਸਾਰੇ ਵੀਡੀਓਜ਼ ਨੂੰ ਦੇਖਿਆ ਕਰੋ ਹਨਾ, ਅਸੀਂ ਵੀ ਮਿਹਨਤ ਕਰਦੇ ਹਾਂ ਹਨਾ। ਬਾਕੀ ਜੇ ਤੁਹਾਨੂੰ ਕੋਈ ਲੱਗਦੀ ਹੈ ਵੀ ਇਹਨਾਂ 'ਚ ਕੋਈ ਇਹ ਕਮੀ ਹੈ, ਤੁਸੀਂ ਸਾਨੂੰ ਕਮੈਂਟਾਂ ਜ਼ਰੂਰ ਦੱਸਿਆ ਕਰੋ, ਅਸੀਂ ਆਪਣੇ ਆਪ ਨੂੰ ਸੁਧਾਰ ਸੁਧਾਰਾਂਗੇ ਹਨਾ। ਜਿੰਨੇ ਕਮੈਂਟ ਆਉਂਦੇ ਨੇ, ਕੋਈ ਗੁੱਸਾ ਗਿਲੇ ਵਾਲੀ ਕੋਈ ਗੱਲ ਨਹੀਂ ਹੁੰਦੀ ਜੀ ਹਨਾ। ਬੰਦਾ ਕੋਈ ਸਮਝਾਉਂਦਾ ਹੀ ਸਹੀ ਉਹ ਹੁੰਦਾ ਹਨਾ। ਸੋ ਬਾਕੀ ਸਪੋਰਟ ਜ਼ਰੂਰ ਕਰੋ, ਠੀਕ ਹੈ ਜੀ। ਤੇ ਬਾਕੀ ਹੁਣ ਬਸ ਆਪਾਂ ਕੰਮ ਕੁੰਮ ਜਿਹਾ ਸਾਰਾ ਨਿਬੇੜਦੇ ਹਾਂ
ਅਸੀਂ ਦੋ ਬਲੌਗ ਪਾਉਣੇ ਨੇ, ਬਾਅਦ ਚ ਦੱਸਾਂਗੇ ਵੀ ਕਿਹੜੇ ਪੈ ਰਹੇ ਨੇ।
ਤੇ। ਹਾਂ ਹਾਂਜੀ, ਤੇ ਬਸ ਇੱਕ ਜਿਹੜਾ ਹੋਰ ਵਲੌਗ ਆ, ਉਹ ਤੁਹਾਡੇ ਲਈ ਸਰਪ੍ਰਾਈਜ਼ ਹੋਏਗਾ। ਉਹ ਉਹ ਬਹੁਤ ਵਧੀਆ ਵਲੌਗ ਬਣੇਗਾ ਤੁਹਾਡਾ।
ਉਹ ਵੀ ਵਧੀਆ, ਇਹਨਾਂ ਵਾਲਾ ਵੀ ਵਧੀਆ।
ਹਾਂਜੀ, ਦੋ ਜੀ ਰੋਟੀਆਂ ਬਣ ਗਈਆਂ, ਇੱਧਰ ਰੋਟੀ ਛਕ ਰਹੇ ਨੇ ਪ੍ਰਸ਼ਾਦਾ। ਕਿਵੇਂ ਜੀ ਜੀ?
ਗਰਮ ਨੇ।
ਗਰਮ ਨੇ ਨਾ ਹਜੇ? ਹਾਂ। ਉਹ ਕਿਵੇਂ ਦੀ ਹੈ ਮਾਮਾ ਜੀ?
ਉਹ ਤਾਂ ਠੀਕ ਨੇ।
ਵਧੀਆ, ਚਲੋ ਵਧੀਆ ਜੀ। ਓ ਜੀ, ਹੁਣ ਅਸੀਂ ਜਾ ਰਹੇ ਹਾਂ ਪਟਿਆਲੇ, ਸਾਨੂੰ ਸੀਗੇ ਥੋੜ੍ਹੇ ਜਿਹੇ ਕੰਮ ਕਾਰ। ਬਾਕੀ ਮੈਂ ਨਾ ਸੂਟ ਸਿਉਣੇ ਸੀਗੇ ਤੇ ਸੂਟਾਂ ਤੇ ਮੇਰੇ ਕੋਲ ਸਮਾਨ ਜਿਹਾ ਨਹੀਂ ਸੀਗਾ, ਲੈਸਾਂ ਲੂਸਾਂ ਲੈ ਕੇ ਆਉਣੀਆਂ ਨੇ। ਆ ਧੂੰਆਂ ਕਿੰਨਾ ਹੋ ਗਿਆ ਬਾਹਰ, ਤਾਂ ਕਰਕੇ ਫਿਰ ਮੰਮਾ ਹੁਣੀ ਕਹਿੰਦੇ ਚੱਲ ਤੂੰ ਵੀ ਚੱਲ ਨਾਲ, ਵੀ ਲੈਸਾਂ ਦਾ ਵੀ ਸਾਨੂੰ ਘੱਟ ਹੀ ਪਤਾ। ਬੀਬੀ, ਅਸੀਂ ਪਟਿਆਲੇ ਜਾ ਕੇ ਆਏ, ਲੈਸਾਂ ਲੂਸਾਂ ਲੈ ਕੇ ਆਉਣੇ ਨੇ, ਠੀਕ ਆ। ਮੇਰੀ ਬੀਬੀ ਵੈਸੇ ਮੈਨੂੰ ਘੱਟ ਹੀ ਜਾਣ ਦਿੰਦੀ ਆ, ਫਿਰ ਬੀਬੀ ਨੂੰ ਇਹ ਹੁੰਦਾ ਵੀ ਮੇਰੇ ਕੋਲ ਰਵੇ ਘਰੇ ਹਨਾ। ਬਟ ਅੱਜ ਫਿਰ ਲੈਸਾਂ ਕਰਕੇ ਨਾ ਮੈਨੂੰ ਜਾਣਾ ਪੈਂਦਾ ਨਾਲ। ਲੈਸਾਂ ਲੂਸਾਂ ਮੈਂ ਆਪਣੀਆਂ ਪਸੰਦ ਦੀਆਂ ਕਰਕੇ ਲੈ ਲੈਂਦੀ ਹਾਂ ਵਧੀਆ ਹਨਾ। ਮੈਨੂੰ ਤਾਂ ਮੈਂ ਜਿਵੇਂ ਇੰਸਟਾਗ੍ਰਾਮ ਤੇ ਰੀਲਾਂ ਵਗੈਰਾ ਦੇਖ ਲੈਂਦੀ, ਉਵੇਂ ਪਤਾ ਚੱਲ ਜਾਂਦਾ ਵੀ ਵਧੀਆ ਵਧੀਆ ਹੁਣ ਨਵੇਂ 'ਚ ਟਰੈਂਡ 'ਚ ਕਿਹੜੀਆਂ ਲੈਸਾਂ ਚੱਲਦੀਆਂ ਨੇ। ਤਾਂ ਕਰਕੇ ਫਿਰ ਮੈਂ ਆਪਣੇ ਪਸੰਦ ਦੀਆਂ ਲੈਸਾਂ ਲੈ ਲੈਂਦੀ ਹੁੰਦੀ ਹਾਂ। ਤੇ ਫਿਰ ਮੰਮਾ ਹੁਣੀ ਕਹਿੰਦੀ ਵੀ ਤੂੰ ਹੀ ਚੱਲਿਆ ਕਰ ਲੈਸਾਂ ਵਾਸਤੇ ਤਾਂ। ਨਾਲੇ ਮੈਂ ਥੋੜ੍ਹਾ ਜਿਹਾ ਨਾ ਉੱਥੇ ਹੋਰ ਜਿਹੜਾ ਸਮਾਨ ਲੈਣਾ ਹੁੰਦਾ, ਜਿਵੇਂ ਮੈਨੂੰ ਪਤਾ ਹੀ ਹੈ ਕਿਹੜੇ ਕਿਹੜੇ ਦੀ ਨਵੇਂ ਦੀ ਲੋੜ ਆ, ਫਿਰ ਮੈਂ ਉਹ ਵੀ ਲੈ ਲੈਂਦੀ ਹਾਂ। ਤੇ ਬਾਕੀ ਹੋਰ ਵੀ ਸਾਨੂੰ ਦੋ ਤਿੰਨ ਕੰਮ ਕਰਨੇ, ਅਸੀਂ ਉਹ ਵੀ ਕਰਕੇ ਆਵਾਂਗੇ ਅੱਜ। ਅੱਜ ਖਾਸੇ ਕੰਮ ਹੀ ਨਿਬੇੜ ਦੇਣੇ ਨੇ। ਸੋ ਚਲੋ ਜੀ, ਚੱਲਦੇ ਹਾਂ।
ਜੇ ਸਾਡੇ ਨਾਲ ਹੈਗੀ ਅਮਨ, ਅੱਜ ਅਸੀਂ ਅਮਨ ਨੂੰ ਖਵਾ ਪੀ ਕੇ ਲੈ ਕੇ ਆਵਾਂਗੇ ਕਿਉਂਕਿ ਇਹ ਵਿਚਾਰੀ ਬਿਮਾਰ ਹੈ, ਸੋ ਇਹਦੀ
ਬਿਮਾਰ ਆ ਤਾਂ ਕਿ ਹੋਰ ਬਿਮਾਰ ਹੋ ਜਾ ਮੈਂ।
ਨਾ ਨਾ, ਬਾਪੂ ਪਤਾ ਕੀ ਕਰਦਾ ਤੇ ਆਪਣਾ ਬਾਪੂ ਜੀ ਉਹ ਕੀ ਕਹਿੰਦੇ ਹੁੰਦੇ ਨੇ, ਮਨਪ੍ਰੀਤ ਬਹੁਤ ਬਿਮਾਰ ਸੀ, ਉਹਨੂੰ ਉਹ ਸੀਗਾ ਮਾਈ ਨਹੀਂ ਹੁੰਦੀ, ਉਹ ਨਿਕਲੀ ਹੋਈ ਸੀ।
ਹਾਂ ਹਾਂਜੀ ਹਾਂਜੀ ਹੂੰ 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 ਹਾਂਜੀ
ਚਲ ਉਹਦਾ ਥੋੜਾ ਕਰਾ ਕੇ ਲਿਆਏ। ਮਨਪ੍ਰੀਤ ਨੂੰ ਕਹਿੰਦਾ ਚੱਲ ਬਈ ਗੱਡੀ ਚ ਤੇਰੇ ਮਾਮੇ ਨੂੰ ਕਹਿੰਦਾ ਚੱਲੀਏ ਬਈ, ਇੱਥੇ ਲਿਆਏ ਚੁੰਗੀ ਤੇ ਰਸ ਪਿਲਾ ਕੇ ਲੈ ਗਏ।
ਹਾਂਜੀ। ਕਿਆ ਬਾਤ ਹੈ। ਨਹੀਂ, ਠੀਕ ਰਹਿੰਦਾ ਹੈ। ਅਮ,
ਉਹ ਕਹਿੰਦਾ ਜੇ ਨਾ ਕੋਈ ਬੱਚਾ ਕੋਈ ਕੋਈ ਆ ਬਿਮਾਰ ਆ, ਕੋਈ ਸਿਆਣਾ ਕੋਈ ਨਿਆਣਾ ਨਹੀਂ, ਮੈਂ ਦੇਖਿਆ ਟੀ ਉਹ ਚ ਵੀ ਦੇਖਿਆ ਵੀ ਉਹਨੂੰ ਬਸ ਘੁਮਾਉਣ ਲੈ ਜਾਓ, ਘੁੰਮਣ ਲੈ ਜਾਓ, ਮਨ ਹੋਰ ਹੋ ਜਾਂਦਾ ਪਾਸੇ, ਉਹ ਦੁੱਖ ਵੀ ਭੁੱਲ ਜਾਂਦਾ ਆਪਣਾ, ਹਨਾ।
ਹਾਂਜੀ ਹਾਂਜੀ ਹਾਂ ਹਾਂਜੀ ਖਵਾ ਹਾਂ ਭੁੱਲ ਜਾਂਦਾ, ਹਾਂ ਸਹੀ ਗੱਲ ਹੈ ਜੀ। ਆਹ ਗੱਡੀ ਜੀ ਕਿਵੇਂ ਮੋੜੀ ਇਹਨੇ?
ਹਾਂ, ਇਹ ਗੱਲ।
ਮੋਮਨ ਦਾ ਆਪਾਂ ਦੁੱਖ ਭੁਲਾ ਕੇ ਲੈ ਕੇ ਜਾਣਾ।
ਹਾਂ,
ਹਾਂ, ਸਹੀ ਗੱਲ ਹੈ। ਤੇ ਅੱਜ ਅਮਨ ਨੂੰ ਅਸੀਂ ਅੱਜ ਨਵੂ ਹੈ ਨਹੀਂ ਤੇ ਨਵੂ ਜਦ ਨਵੂ ਨੂੰ ਤਾਂ ਮੈਂ ਸਪੈਸ਼ਲ ਵੀਡੀਓ ਦਿਖਾਉਂਗੀ, ਵੀਡੀਓ ਦੇਖ, ਵਲੌਗ ਦੇਖ, ਫਿਰ ਉਹ ਦੇਖਿਓ ਕਿੰਨਾ ਬਚੂਗੀ।
ਆਏ ਨਹੀਂ ਕੁਛ ਕਹਿੰਦੀ ਉਹਨੂੰ,
ਉਹ ਖਿਜੂਗੀ, ਪਰ ਉਹ ਖਿਜਦੀ ਆ ਉਹ ਵੀ ਇਹਨੂੰ ਲੈ ਕੇ ਮੈਂ ਰਹਿ ਗਈ।
ਉਹਦੇ ਵਾਸਤੇ ਹੀ ਲੈ ਜਾਂਗੇ ਕੁਛ।
ਹਾਂ, ਲੈ ਜਾਂਗੇ, ਪਰ ਤੂੰ ਸਾਰੇ ਪਰ ਮੈਂ ਦਿਖਾਉਂਗੀ ਉਹਦਾ ਵੀਡੀਓ ਜ਼ਰੂਰ ਬਣਾਉਂਗੀ।
ਕਿਉਂ ਆ ਅਮਨ ਤੇਰੇ ਨਾਲ ਹੁੰਦੀ ਆ ਨਬੂ ਵਾਸਤੇ ਨਾ, ਨਬੂ ਤੇਰੇ ਨਾਲ ਹੁੰਦੀ ਆ, ਅਮਨ ਵਾਸਤੇ ਲੈ ਕੇ ਜਾਂਦਾ।
ਹਾਂ, ਅਮਨ ਵਾਸਤੇ ਲੈ ਕੇ ਜਾਂਦੇ ਹੋ? ਮੈਂ ਤਾਂ ਆਪੇ ਹੀ ਨਾਲ ਆ ਬਾਈ।
ਅਮਨ ਵਾਸਤੇ, ਨਬੂ ਵਾਸਤੇ ਕੁਛ ਨਹੀਂ ਲੈ ਕੇ ਜਾਣਾ।
ਇਹ ਇਹਦੇ ਚਾਚੂ ਨੇ ਕਈ ਵਾਰ ਸਾਨੂੰ ਕਿਹਾ ਹੈ, ਜਿਹੜੇ ਹੁਣ ਵੀਰਾ ਬਾਹਰ ਹੈ, ਵੀ ਇਹਨੂੰ ਲੈ ਕੇ ਜਾਓ, ਇਹਨੂੰ ਖਵਾ ਕੇ ਲੈ ਕੇ ਆਓ। ਸੋ ਅੱਜ ਇਹਦੀ ਵਿਸ਼ ਪੂਰੀ ਕਰ ਰਹੇ ਹਾਂ ਅਸੀਂ। ਚਲੋ ਆ ਮੈਂ ਸੂਟ ਚੱਕੇ ਨੇ ਇਹਨਾਂ ਦੀ, ਮੈਂ ਲੈਸਾਂ ਲੈ ਕੇ, ਜੇ ਉਹ ਹੋ ਸਕਿਆ ਉਹ ਖਵਾ ਦਾਂਗੇ ਤਾਂ ਖਾ ਲੈਂਦੀ ਆ ਹਨਾ।
ਗੁੱਡਾ ਮੁੱਢ ਖਿਲਾਵਾਂਗੇ ਇਹਨੂੰ। ਹਾਂ,
ਮੈਨੂੰ ਤਾਂ ਆਪ ਕਣਤ ਆਉਂਦੀ ਆ ਭਈ, ਆਪਾਂ ਤਾਂ ਆਪ ਨਹੀਂ ਖਾਂਦੇ। ਆ ਦੇਖੋ ਜੀ, ਆ ਕੁੜੀ ਨਾ ਫੋਟੋਆਂ ਖਿੱਚਣ ਲੱਗੀ ਪਈ ਆ ਹੁਣੇ ਹੁਣ।
ਹੁਣ ਦੇ ਕੇ ਬਿਮਾਰ ਆ।
ਇਹਦੀ ਮੰਮੀ ਨੇ ਇਹ ਵੀਡੀਓ ਦੇਖੂਗੀ ਨਾ, ਫਿਰ ਕਹੂਗੀ ਮੇਰੀ ਧੀ ਕਿੱਥੇ ਦੀ ਬਿਮਾਰ ਹੈ।
ਹਫਤਾ ਸੁਣਾਈ ਜਾਊ ਤੈਨੂੰ ਮੈਂ ਕੁੜੀ।
ਹਾਂ, ਸਹੀ ਗੱਲ ਆ ਵੀ ਉੱਥੇ ਤੂੰ
ਤੇ
ਫੋਟੋ ਤਾਂ ਦੇਖੋ ਕਿੰਨੀ
ਫੋਟੋਆਂ।
ਸਰਪੰਚ ਨੇ ਜੇ ਪਤਾ ਲੱਗ ਗਿਆ।
ਸੋਹਣੀਆਂ ਆਈਆਂ ਹੋਈਆਂ ਨੇ, ਫੋਟੋ ਦੇਖੋ ਫੋਟੋ।
ਹਾਂ, ਦੇਖੋ ਫੋਟੋ ਦਿਖਾ ਰਹੀ।
ਆਪਾਂ ਵੀਡੀਓ ਪਾਉਂਦੇ ਹੀ ਨਹੀਂ ਇਹਦੀ।
ਉਹ ਅੱਗੇ ਸਟਰੀਟ ਵਿਊ ਵਾਲੇ ਜਾ ਰਹੇ ਨੇ, ਦੇਖਦੇ ਆ ਜੇ ਗੱਡੀ।
ਪਰ ਨਬੂ ਨੂੰ ਨਾ ਪਤਾ ਦੇ ਦਿਓ, ਦੱਸ ਦਿਓ ਭਾਈ, ਉਹ ਉਹ ਲੜੂਗੀ ਸਾਡੇ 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 ਨਾਲ ਤਾਂ ਉਹ ਲੜੂਗੀ ਫਿਰ,
ਹੁਣ ਸਾਰਾ ਕੁਝ ਰਿਕਾਰਡ ਹੋ ਚੁੱਕਿਆ ਹੈ, ਮੈਂ ਉਹਨੂੰ ਸਪੈਸ਼ਲ ਸੁਣਾਉਂਗੀ। ਹਾਂ, ਉਹ ਲੜੂਗੀ।
ਫਿਰ ਬੋਲਦੀ ਵੀ ਨਹੀਂ, ਚੁੱਪ ਕਰਕੇ ਲੰਘ ਜੂ।
ਹੂੰ ਆ ਲੋ ਜੀ, ਮੈਂ ਲਿਆਂਦਾ ਸਮਾਨ ਆਪਣਾ ਸਾਰਾ, ਬਹੁਤ ਔਖਾ ਮਿਲਦਾ ਸੱਚੀ। ਕੁੜੀਆਂ ਦਾ ਸਮਾਨ ਤਾਂ time ਲਾਉਂਦਾ।
That painting, oh my God.
ਕਿੰਨੀ ਸੋਹਣੀਆਂ ਨੇ ਹਨਾ। ਬਾਕੀ ਭੀੜ ਦੇਖੋ, ਦੁਪਹਿਰ ਦਾ ਟਾਈਮ ਆ ਫਿਰ ਵੀ ਬਹੁਤ ਘੱਟ ਭੀੜ ਆ ਉਰੇ ਚੁੰਗੀ ਤੇ ਚੁੰਗੀ ਤੇ। ਉਹ ਜਾ ਰਹੀ ਸਟਰੀਟ ਵਿਊ, ਸ਼ਾਇਦ ਤੁਹਾਨੂੰ ਦਿਖ ਰਿਹਾ ਹੋਵੇ, ਉਹ ਜੋ ਡਮਰੂ ਜਿਹਾ ਲੱਗਿਆ ਹੋਇਆ ਸਟਰੀਟ ਵਿਊ।
ਸਪੀਡ ਵੀ ਉਹ ਨਹੀਂ, ਉਹਨੇ ਸਪੀਡ ਇੱਕ ਲਿਮਟ ਰੱਖਣੀ ਆ, ਵਧਾਉਂਦੇ ਨਹੀਂ ਹੁੰਦੇ।
ਜਾਣਾ ਕਿੱਥੇ ਆ ਵੈਸੇ ਆਪਾਂ?
ਇਹ ਕੋਈ ਪਤਾ ਨਹੀਂ, ਇਹ ਤਾਂ ਜਿੱਥੋਂ ਗੱਡੀ ਮੁੜ ਗਈ ਉੱਧਰ ਹੀ ਮੁੜ ਲਾਂਗੇ।
ਹਾਂ, ਸਹੀ ਗੱਲ ਹੈ ਜੀ।
ਚਾਚੂ ਵਾਲੀ ਗੱਲ ਕਰਦੇ।
ਆ ਦੇਖੋ ਜੀ, ਇਹ ਗੱਡੀ ਆ, ਇਹ ਗੱਡੀ ਕਰਦੀ
ਇਹ ਕੀ ਆ?
ਸਟਰੀਟ ਵਿਊ ਗੂਗਲ ਵਾਲੇ ਆ ਦੇ ਟੀ ਐਸ ਨੰਬਰ ਵੀ ਸਪੈਸ਼ਲ ਆ।
ਸਟਰੀਟ ਵਿਊ ਕਰਦੀ ਆ ਗੂਗਲ ਵਾਲਾ। ਹੂੰ ਵਿੱਚ ਬੰਦੇ ਵੀ ਦੋ ਤਿੰਨ ਚਾਰ ਬੈਠੇ ਨੇ। ਕੀ ਲਿਖੀ ਹੀ ਆ?
ਦੋ
ਉੱਪਰ ਵੀ ਚੱਲਦਾ ਕੁਛ, ਪਤਾ ਨਹੀਂ ਆਟੋ ਡਰਾਈਵ ਨਾ ਹੋਵੇ ਕਿਤੇ। ਨਾ ਨਾ, ਉਹੀ ਆ। ਆ ਕੀ ਲਿਖਿਆ ਹੋਇਆ?
ਵੀ ਨਿਊ।
Map
Apple dot com.
Apple dot com.
ਮੈਨੂੰ ਇਹ ਉਹਨਾਂ ਦੀ ਉਹ ਲੱਗਦੀ ਹੈ ਐਪਲ ਐ ਟੀਚ ਮਹਿੰਦਰਾ ਐਪਲ।
ਨਵੀਂ ਨਵੀਂ ਟੈਕਨੋਲੋਜੀ ਆ ਰਹੀ ਹੈ।
ਹਾਂਜੀ,
ਨਵੀਂ ਨਵੀਂ ਟੈਕਨੋਲੋਜੀ ਆ ਰਹੀ ਹੈ।
ਉਹਦੇ ਹੱਥ 'ਚ ਵੀ ਕੁਛ। ਲਓ ਜੀ, ਅਸੀਂ ਆ ਗਏ ਵਾਪਸ ਘਰੇ। ਹੁਣ ਅਸੀਂ ਫੇਰ ਜਾਵਾਂਗੇ। ਸਾਨੂੰ ਥੋੜਾ ਕੰਮ ਪੈ ਗਿਆ ਸੀ ਘਰ ਵਾਪਸ ਆਉਣਾ, ਤਾਂ ਕਰਕੇ ਫਿਰ ਸਾਨੂੰ ਆਉਣਾ ਪਿਆ। ਤੇ ਹੁਣ ਆਪਾਂ ਜਾਵਾਂਗੇ ਦੁਬਾਰਾ ਤੋਂ। ਪਹਿਲਾਂ ਅਮਨ ਦੇ ਰਮਾਨਾ ਤੇ ਪੈ ਗਿਆ ਜੀ ਪਾਣੀ, ਫਿਰ ਬਾਅਦ ਚ ਰਮਾਨ ਦੇ ਠੀਕ ਹੋ ਗਏ। ਲਓ ਜੀ, ਮਾਸੀ ਨੂੰ ਲੈ ਲਿਆ ਆਪਾਂ ਨੇ, ਹੁਣ ਆਪਾਂ ਲੈਣਾ ਸਮਾਨ।
ਹੈਗੀ ਕਿੱਥੇ ਆ?
ਆਪਾਂ ਹੈਗੇ ਹਾਂ ਤ੍ਰਿਪੜੀ ਇਸ ਟਾਈਮ, ਅਸੀਂ ਅੱਗੇ ਆਏ ਹਾਂ ਤ੍ਰਿਪੜੀ ਸਮਾਨ ਲੈਣ ਵਾਸਤੇ। ਹਾਏ ਹਾਏ, ਨੀਚੇ। ਲਓ ਜੀ, ਅਸੀਂ
ਹੈਂ?
ਆਪਾਂ ਨੇ ਲੈ ਲਿਆ ਸਮਾਨ ਆਪਣਾ ਤੇ ਹੁਣ ਆਪਾਂ ਚੱਲੇ ਘਰ।
ਜਾ ਚੱਲ ਐਵੇਂ ਟੇਢਾ ਜਿਹਾ ਹੀ ਆ।
ਹੂੰ ਉਹ ਇਧਰੋਂ ਆ ਰਿਹਾ ਸਾਡੇ ਜੀਟੀ ਰੋਡ, ਐਵੇਂ ਇੱਥੋਂ ਨਿਕਲੂਗਾ, ਇੱਥੋਂ
ਆਹ ਦੇਖ, ਇੱਥੇ ਕਿਨੂੰ ਆਇਆ। ਆਹ ਦੇਖ, ਆਹ
ਇਹ ਇੱਥੋਂ
ਨਿਕਲ ਕੇ ਉਹ ਫੇਰ ਰਿਹਾ, ਉਹ ਸਿੱਧਾ ਜਾ ਰਿਹਾ ਜੀ।
ਫੇਰਤੀ, ਦੇਖ ਲੈ ਕਿੰਨੀ ਜਗ੍ਹਾ ਹੈ।
ਹੂੰ
ਹਾਂ, ਕਿਵੇਂ ਫੇਰ ਰਹੇ ਨੇ ਇਹ?
ਉਹ ਲੱਗ ਗਿਆ, ਪਰ ਇਹਦਾ ਖੁੰਝਾ ਜਿਹਾ ਰਹਿ ਗਿਆ। ਆਹ
ਬਸ
ਹਾਂ, ਉਹ ਸਿੱਧਾ ਜਾਊਗਾ, ਉਹ ਚੱਲ ਰਹੀ ਆ ਕਪੈਨ ਉਹ ਉੱਧਰ ਜੀ, ਉਹ ਸਾਰੀ ਉਹ
ਉਹ ਪਰੇ ਲੱਗ ਗਿਆ, ਸਾਰੀ ਫੇਰਦੇ ਆਉਂਦੇ ਨੇ
ਖਾਸਿਆਂ ਦੀ ਰਹਿ ਗਈ ਇਹਦੀ ਜ਼ਮੀਨ ਆ ਗਈ ਵਿੱਚ ਫਿਰ।
ਉੱਥੇ। ਹੂੰ ਇਹ ਪੈਸੇ ਤਾਂ ਕਿੱਲਿਆਂ ਦੇ ਹਿਸਾਬ ਨਾਲ ਹੀ ਦੇਣਗੇ ਉਹਨਾਂ ਨੂੰ।
ਕੇਲਿਆਂ ਦੇ। ਹਾਂ, ਕੇਲੇ ਦੇ ਹਿਸਾਬ।
ਕਿੱਲਿਆਂ ਦੇ, ਕਿੱਲਿਆਂ ਦੇ ਕਿਹਾ ਮੈंने, ਕਿੱਲੇ ਕਿੱਲੇ ਕਿਹਾ, ਕਿੱਲੇ।
ਕੇਲਿਆਂ ਦੇ ਕੇਲਿਆਂ ਦੇ ਕਿਹਾ ਕਿੱਲੇ ਕੀ ਪਤਾ ਹੁਣ ਕੀ ਹਿਸਾਬ ਨਾਲ ਦਿੱਤਾ।
ਹੂੰ ਚੱਲ ਵਧੀਆ।
ਹਾਂ, ਉਹਦੇ ਖੱਤੀ ਦੇ ਜਿਵੇਂ ਉਹਦਾ ਕਹਿੰਦੇ ਆਪਾਂ ਖੁੰਝਾ ਰਹਿ ਗਿਆ ਲਿਆ ਹੋਊਗਾ।
ਉਹ ਇੱਧਰ ਨੂੰ ਨਿਕਲੂਗੀ, ਦੇਖਿਓ
ਅਗਲਾ ਕਹੂ ਵੀ ਮੈਂ ਹੁਣ ਆਹ ਕਰਨ ਲੱਗਿਆ
ਉਹ ਤਾਂ ਦੇਖਦੇ ਆ ਕਿੰਨੀ ਜਗ੍ਹਾ ਬਣਦੀ ਆ।
ਉਹ ਚੱਲ ਰਹੀਆਂ ਨੇ ਉਹ ਉੱਥੇ, ਉਹ ਉੱਧਰ ਆ ਰਹੀ ਹੈ ਜੀ ਉਹ ਸਾਰੀ।
ਉਹ ਜਗ੍ਹਾ ਜਿੰਨੀ ਉਹ ਜਗ੍ਹਾ ਆਈ, ਉਹ ਚ ਉਨੇ ਹੀ ਪੈਸੇ ਦੇਣਗੇ।
ਇਹ ਨਿਕਲੂਗਾ ਜੀਟੀ ਜੀਟੀ ਰੋਡ ਆ ਇਹ ਕਿਹੜਾ?
ਇਹ ਆ ਬਾਈਪਾਸ ਆ।
ਤਾਂ ਬਾਈਪਾਸ ਨੂੰ ਜਾਂਦੇ
ਬਾਈਪਾਸ ਆ। ਲਓ ਜੀ, ਸਾਡੇ ਸਾਡੇ ਨੇੜੇ ਵੀ ਬਾਈਪਾਸ ਆ ਗਿਆ ਹੈ। ਸਾਨੂੰ ਇਹਦੀ ਖੁਸ਼ੀ ਬਹੁਤ ਆ। ਆ ਹੁੰਦਾ ਨਾ ਆਪਣੀ ਕਣਕ ਬੀਜੀ ਦਾ, ਦੇਖੋ ਨਿਕਲੀ ਹੋਈ ਆ, ਹਨਾ ਵੀ? ਸਹੀ ਗੱਲ ਆ ਨਾ?
ਉੱਥੇ ਹੁਣ ਉਹ ਗਾਹਾਂ ਲਾ ਦੋ ਪਾਲਕ ਪੂਲਕ ਲਾ ਦੇ ਨੀਤੂ।
ਲਾਉਂਗੀ, ਮੈਂ ਲਾਉਂਗੀ, ਹੁਣ ਮੈਨੂੰ ਬੜਾ ਚਾਅ ਆ। ਇਹਨਾਂ ਨੇ ਆ ਕਾਹਤੋਂ ਪੱਟ ਲਈ ਇੱਧਰੋਂ?
ਕਿੱਥੇ?
ਇੱਧਰੋਂ ਇਹਨਾਂ ਦੀ ਪਹੀ ਜਿਹੜਾ ਰਸਤਾ ਜਾਂਦਾ ਉੱਥੇ ਪੱਟਿਆ ਹੋਇਆ।
ਉਹ ਪੀ
ਪਾਣੀ ਬਲੌਕ ਪਾਈਪ।
ਆਹ ਦੇਖੋ, ਔਗੀ ਵੇਟਿੰਗ, ਔਗੀ ਕਰ ਰਹੀ ਹੈ ਹਮਾਰੀ ਵੇਟ।
ਚੱਲ ਅਮਨ, ਬੇਸਮੈਂਟ ਚ ਵੜ ਜਾ ਲੈ ਕੇ ਲਫਾਫਾ ਜਿਹਾ।
ਆਪਾਂ ਕੁਛ ਲੈ ਕੇ ਨਹੀਂ ਆਏ।
ਨਾ ਆ ਲੈ ਕੇ ਆਏ ਆ, ਆ ਸੱਬੇ ਪੀ ਕੇ ਆਏ ਆ, ਆ ਸੱਬੇ।
ਬੀਬੀ ਨੂੰ ਕੀ ਦਿਖਾਏਂਗੀ ਕਿੱਥੇ ਗਈ ਤੀ ਤੂੰ?
ਮਾਂ ਕਹਿੰਦੇ ਆਪਾਂ ਕੁਛ ਲੈ ਕੇ ਨਹੀਂ ਆਏ। ਅਸੀਂ ਗਏ ਹੋਏ ਆ ਐਗਜ਼ੈਕਟ ਬਾਰਾਂ ਵਜੇ ਤੇ ਘਰੋਂ ਤੁਰੇ ਸੀਗੇ, ਫਿਰ ਅਸੀਂ ਫੇਰ ਵਾਪਸ ਆਏ।
ਬਈ ਜਿਹੜਾ ਬੈਂਕ 'ਚ ਕਰਦੇ ਕਰਕੇ ਆਇਆ ਉਹ
ਉਹ ਮੇਨ ਕੰਮ ਸੀ ਸਾਡਾ। ਮੈਨੂੰ ਹਜੇ ਕੁਛ ਰਿਪਲਾਈ ਨਹੀਂ ਆਇਆ। ਆ ਲੈ ਕੇ ਆਏ ਅਸੀਂ ਬਾਕਸ ਆ ਸੀਗੀ ਮਾਂ ਆ ਸਾਡਾ ਸੱਬੇ।
ਉਹਦੀ ਚਾਬੀ ਕਿੱਥੇ ਹੈ?
ਖਾ ਕੇ ਦੇਖਦੇ, ਮੈਂ ਫਸਟ ਟਾਈਮ ਟਰਾਈ ਕਰਾਂਗੀ।
ਉਹ ਕਿੱਥੇ ਕਿੱਥੇ ਵੜਤੀ ਉਹ? ਲਿਆਓ।
ਪਤਾ ਨਹੀਂ ਕਿੱਥੇ ਗਈ ਆ ਉਹ ਤਾਂ ਮੈਨੂੰ।
ਉਹ ਉੱਪਰਲੇ ਰੂਮ 'ਚ ਜੀ।
ਚਲ ਵਧੀਆ।
ਚਲੋ ਹੁਣ ਸਾਡਾ ਚੱਲ ਸਭੇ ਬੀਬੀ ਸਾਡੀ ਗੁੱਸੇ ਹੋਈ ਪਈ ਆ ਪੂਰੀ ਉਹ ਵੀ। ਭਾਈ ਅੱਜ ਸਾਡੀ ਆ ਗਈ ਸਮਰੀਤ। ਸਮਰੀਤ ਨੇ ਨਾ ਲਈ ਚਾਕਲੇਟ ਨਵੋ ਨੂੰ ਦਿੱਤੀਆਂ ਸੀਗੀਆਂ, ਹੁਣ ਇਹਨੇ ਹੋਰ ਲੈਣੀ ਚਾਕਲੇਟ ਲੈਣੀ ਆ। ਆ ਜਾਓ ਫਿਰ ਮਾਸੀ ਕੋਲ ਆ ਜਾਓ। ਮਾਸੀ ਮਾਸੀ ਕੋਲ ਨਹੀਂ ਆਣਾ ਸਾਨੇ, ਖਾਣੀ ਆ। ਹਾਂ ਚਲੋ ਜੀ, ਹੁਣ ਆਪਾਂ ਜਾਵਾਂਗੇ, ਇਹਨਾਂ ਨੇ ਸਾਗ ਤੋੜ ਕੇ ਲੈ ਕੇ ਆਵਾਂਗੇ। ਬੀਬੀ ਨੂੰ ਦੀਦੀ ਚੱਲਾਂਗੇ ਉੱਥੇ? ਹਾਂਜੀ ਮੈਂ ਦਿੰਨੀ ਆ ਬੀਬੀ, ਉਰੀ ਕਿਤੇ ਪਿਆ ਹੋਗਾ। ਮੈਂ ਬੀਬੀ ਦੇ ਤੇਲ ਲਾ ਕੇ ਹਟੀ ਸੀ ਹੁਣੇ। ਬਸ ਆਹ ਪਿਆ ਬੀਬੀ।
ਫੜਾ ਉਰੇ।
ਤੇ ਬਸ ਆ ਕੇ ਫਿਰ ਮੈਂ ਦੇਖਦੀ ਹਾਂ ਸੂਟ ਕਰਦੀ ਹਾਂ, ਜੇ ਤਾਂ ਸੂਟ ਤਿਆਰ ਹੋ ਗਿਆ ਕੱਲ ਮੰਮਾ ਨੇ ਪਾਣਾ, ਦੇਖਦੀ ਹਾਂ। ਬਸ ਵਾਹਿਗੁਰੂ ਕਰੇ ਮੈਂ ਤਿਆਰ ਕਰ ਦੇਵਾਂ ਕੱਲ ਤੱਕ। ਇਹਦੀ ਲੈਸ ਲੂਸ ਜੀ ਤੇ ਲਿਆਂਦੀ ਆ, ਲੈਸ ਨੂੰ ਥੋੜਾ ਟਾਈਮ ਦਾ। ਬਾਏ ਕਰਦੀ ਆ। ਹਾਏ ਸਾਡੀ ਕੁੜੀ ਬਾਏ ਕਰੀ, ਬਾਏ ਬਾਏ। ਇਹ ਲੱਗੀ ਹੈ ਸਭ ਤੋਂ ਪਹਿਲਾਂ। ਬਾਏ ਮੇਰੇ ਗੁੱਗਲੂ ਮੁਗਲੂ। ਚਲੋ ਲੋ ਜੀ, ਹੁਣ ਅਸੀਂ ਸਾਰੇ ਜਣੇ ਜਾ ਰਹੇ ਹਾਂ ਸਾਗ ਤੋੜਨ।
ਕਿਉਂ?
ਮੈਂ ਤਾਂ ਗੁਗਲੇ ਮੁਗਲੇ ਜੀ ਚੱਕ ਲਿਆ ਗੋਦੀ, ਇੱਧਰ ਸਾਗ ਤੜਾਵਾਂਗੇ
ਕਿੱਧਰੋਂ ਉਹ ਟਾਇਰ ਫਿਰ
ਚਾਹੇ ਰੋੜ ਕੇ ਜਿੱਥੇ ਮਰਜ਼ੀ ਲੈ ਜਾਓ।
ਨਾਲ ਉਹ।
ਸਮਝ ਗਈ, ਹੇਠਾਂ ਕਿਹੜੇ ਪਾਸਿਓਂ ਲੱਗਦਾ ਇਹ ਸੁਹਾਗਾ?
ਆਹਾ ਤੇ ਪੁੱਠਾ ਕਰਕੇ ਇੱਥੇ ਸੰਗਲੀਆਂ ਪਾ ਕੇ ਖਿੱਚ ਲਓ
ਪੁੱਠਾ ਕਾਹਦੇ ਨਾਲ ਕਰਦੇ ਹੋ?
ਟਰੈਕਟਰ ਨਾਲ। ਹਾਂ,
ਟਰੈਕਟਰ ਕਿਵੇਂ ਪੁੱਠਾ ਕਰ ਦੋ, ਇਹ ਤਾਂ ਦੱਸ ਦੋ।
ਹੋਰ ਨਾ ਸੰਗਲ ਪਾ ਕੇ ਆਏ।
ਹੱਦ ਕਰਤੀ।
ਉਹ ਕਦੋਂ ਛੋਟੇ ਛੋਟੇ ਇੰਨੇ ਸੋਹਣੇ ਲੱਗੇ ਹੋਏ ਨੇ ਉੱਪਰ।
ਠੀਕ ਆ, ਚੱਲ ਵੀਡੀਓ ਬਣਾ ਕੇ ਪਾ ਦੇ ਉਹਦੀ ਵੀ।
Let's go. ਆ ਕੇ ਸਾਗ ਤੋੜਨ, ਬਸ ਹੁਣ ਮੈਂ ਸਾਗ ਤੋੜ ਰਹੀ ਹਾਂ। ਮੰਮੀ ਲੱਗੇ ਹੋਏ ਨੇ ਪਿੱਛੇ। ਉਹ ਸਾਗ ਵਧੀਆ ਇੱਧਰ। ਬਾਕੀ ਕੱਲ ਨੂੰ ਜਾਵਾਂਗੇ ਆਪਾਂ ਪਾਲਕ ਰੋਡ ਤੇ ਉਹਨਾਂ ਦੇ।
ਦਾਤ ਪਿਆ ਪੈਰਾਂ 'ਚ।
ਖਿੱਚੋ ਖੂਹ ਤੋਂ ਕਰਦਾ, ਖੂਹ ਦੇ ਮਾਉਣ ਤੇ ਖੜਾ ਕੇ ਵੀ ਗਿਰੀ ਨਾ ਗਿਰੀ ਨਾ, ਫੇਰ ਉਹ ਅੰਦਰ ਨੂੰ ਗਿਰੂ।
ਅਤੇ ਜੋ ਕਹੇ ਉਹ ਤਾਂ ਪੁੱਠਾ ਮਨ ਹੁੰਦਾ ਉਹਨੂੰ ਐਕਣੇ ਆ।
ਹਾਂ, ਇੱਕਣੇ ਆ ਨਾ ਬਸ।
ਜੇ ਕਿਸੇ ਨੂੰ ਕਹੇ ਛਾਲ ਨਾ ਮਾਰੀ, ਉਹ ਧੱਕੇ ਨਾਲ ਮਾਰਦਾ।
ਹਾਂ, ਕਹੂਗਾ ਮੈਂ ਤਾਂ ਜਾਊਂ।
ਮੈਂ ਤਾਂ ਜਾਊ। ਅੱਜ ਕੱਲ ਦਾ ਟਾਈਮ ਹੀ ਐਵੇਂ ਦਾ ਨਾ, ਪੁਰਾਣੇ ਜ਼ਮਾਨੇ ਗਏ ਯਾਰ, ਕਹਾਵਤਾਂ ਵੀ ਗਈਆਂ ਉਹ ਪੁਰਾਣੀਆਂ। ਅੱਜ ਕੱਲ ਦੇ ਟਾਈਮ ਤੇ ਕੋਈ ਲਾਗੂ ਨਹੀਂ ਹੁੰਦੀ।
ਡੰਗਰਾਂ ਨੂੰ।
ਤੁਹਾਨੂੰ ਪਤਾ ਲੱਗ ਗਿਆ ਹੋਊ ਅਸੀਂ ਕੀ ਤੋੜ ਕੇ ਲਿਆਏ ਆ।
ਸਾਗ। ਲੋ ਉਧਰ ਵੀ ਪਾਠ ਸ਼ੁਰੂ ਹੋ ਗਿਆ।
ਉੱਥੇ ਵੀ ਜਾ ਕੇ ਮੱਥਾ ਟੇਕ ਕੇ ਆਉਂਦੇ ਹੱਥ ਨੇ ਹੁਣ।
ਹੂੰ ਲੋ ਜੀ।
ਇਹਨੂੰ ਕਰ ਲਾ ਸਾਹਿਬ ਜੀ, ਆਹ ਡੰਡੇ ਜਿਹੇ ਵਿੱਚੇ ਪਾ ਦੇ।
ਹੂੰ ਇੱਧਰ ਹੁਣ ਸਮਾਰ ਰਹੇ ਨੇ ਸਾਗ ਦੋਨੇ ਜਾਣੇ ਬਹਿ ਕੇ। ਅਸੀਂ ਲੈ ਕੇ ਆਏ ਹਾਂ ਪਾਲਕ ਤੋੜ ਕੇ। ਲੋ ਜੀ, ਸਾਗ ਆਪਾਂ ਨੇ ਧਰ ਲਿਆ ਤੀ, ਰਾਤ ਤੇ ਧਰ ਲਿਆ ਸੀ, ਪਰ ਰਾਤ ਚੱਲ ਵੀਡੀਓ ਨਹੀਂ ਬਣਾਉਣਾ ਰਹਿ ਗਈ ਤੀ, ਫਿਰ ਕੰਮ ਜ਼ਿਆਦਾ ਪਈ ਤੀ ਅੰਦਰਲਾ ਵੀ। ਤੇ ਸਵੇਰੇ ਸਾਢੇ ਛੇ ਵਜੇ ਅੱਗ ਮਚਾ ਲਈ ਤੇ ਤੇ ਹੁਣ ਅੱਠ ਵੱਜ ਗਏ ਹਨਾ ਸਾਗ। ਹਾਂ, ਅੱਠ ਵੱਜ ਗਏ ਜੀ। ਦੇਖੋ ਸਾਗ ਦੇਖੋ ਕਿੰਨਾ ਵਧੀਆ ਹੋ ਗਿਆ। ਕਿੰਨਾ ਇੱਕ ਵਾਰ ਹੋਰ ਪਾਣੀ ਪਊਗਾ ਇਹ 'ਚ ਹਨਾ।
ਮੇਰੇ ਤੋਂ ਸਦਾ ਨਹੀਂ।
ਹੂੰ।
ਮੇਰੇ ਤੋਂ ਸਦਾ ਨਹੀਂ।
ਬਣਿਆ ਪਿਆ।
ਹਮ।
ਬਸ ਫੇਰ ਤਾਂ ਰਹਿਣ ਦਾਂਗੇ ਹਨਾ ਜੀ। ਤੇ ਬਸ ਹੁਣ ਤਾਂ ਇਹਦੇ ਚੁੱਲ੍ਹੇ ਮੂਹਰੇ ਬੈਠਣ ਦਾ ਜੀ ਕਰਦਾ ਵੀ ਉਰੇ ਬਹਿ ਜਾ ਹਨਾ। ਵਧੀਆ ਹੋਇਆ ਚੱਲ। ਚਲੋ ਜੀ, ਆਪਾਂ ਵੀ ਆਪਣਾ ਇਹ ਵਾਲਾ ਵਲੌਗ ਇੱਥੇ ਐਂਡ ਕਰਦੇ ਹਾਂ। ਤੇ ਹੁਣ ਇਹ ਤੋਂ ਬਾਅਦ ਫਿਰ ਨਵਾਂ ਵਲੌਗ ਸ਼ੁਰੂ ਹੋਊਗਾ ਨਾ, ਫਿਰ ਜੇ ਦੋਨੇ ਕਰੇ ਤਾਂ ਵੀਡੀਓ ਬਹੁਤ ਲੰਬੀ ਹੋ ਜਾਊਗੀ। ਪਹਿਲਾਂ ਵੀ ਵੀਡੀਓ ਇਹ ਬਹੁਤ ਲੰਬੀ ਓ ਬਣੀ ਹੋਈ ਆ। ਸੋ ਬਾਕੀ ਮੈਂ ਦੇਖਦੀ ਹਾਂ, ਕੱਟ ਕਰਕੇ ਛੋਟੀ ਜਿਹੀ ਬਣਾ ਦੇਣੀ ਆ ਇਹ। ਤੇ ਬਾਕੀ ਅੱਜ ਦਾ ਵਲੌਗ ਵੀ ਤੁਸੀਂ ਜ਼ਰੂਰ ਦੇਖੋ ਜਿਹੜਾ ਹੁਣ ਅਸੀਂ ਬਣਾਵਾਂਗੇ, ਦੁਬਾਰਾ ਤੋਂ ਸਟਾਰਟ ਕਰਾਂਗੇ। ਤੇ ਬਾਕੀ ਹੁਣ ਆਪਾਂ ਮਿਲਦੇ ਹਾਂ ਜੀ ਨੈਕਸਟ ਵਲੌਗ 'ਚ। ਮੈਂ ਉਮੀਦ ਰੱਖਦੀ ਹਾਂ ਵੀ ਤੁਹਾਨੂੰ ਸਾਡੇ ਇਹ ਵਾਲਾ ਵੀਡੀਓ ਵਧੀਆ ਲੱਗੇ ਲੱਗੀ ਹੋਊਗੀ। ਬਾਕੀ ਪਲੀਜ਼ ਸਪੋਰਟ ਜ਼ਰੂਰ ਕਰੋ ਸਾਨੂੰ। ਤੇ ਓਕੇ।